ਹੋਰ ਪੁੱਤ ਮੇਰਿਆ, ਹੋਰ ਸੁਣਾ, ਕਿਵੇਂ ਠੀਕ ਹੈ ਤੂੰ?
ਹੋਰ ਤਾਂ ਭੂਆ ਠੀਕ ਹੈ। ਆ ਮੈਂ ਤਾਂ ਡਾਕਟਰ ਕੋਲ ਜਾ ਕੇ ਆਈ ਆ।
ਕੀ ਹੋ ਗਿਆ ਤੀ?
ਹੋ ਗਿਆ ਕੀ ਨਹੀਂ, ਇਹ ਪੁੱਛ।
ਹਾਂ।
ਆ ਯੂਰਿਕ ਐਸਿਡ ਜਾਂ ਵੱਧ ਗਿਆ ਮੇਰਾ ਤਾਂ।
ਯੂਰੀ ਐਸਟ?
ਹੋਰ।
ਯੂਰੀ ਉਹ ਤਾਂ ਰਿਆ ਹੁੰਦਾਗਾ।
ਬਸ ਅੱਜ ਕੱਲ ਤਾਂ ਬੰਦਿਆਂ 'ਚ ਵੀ ਰੇ ਬਣਨ ਲੱਗ ਗਿਆ।
ਅੱਛਾ।
ਆ ਗੋਡੇ ਜੇ ਨਹੀਂ ਕੰਮ ਕਰਦੇ ਹੈਗੇ, ਹੱਥ ਪੈਰ ਸੁੰਨ ਹੋ ਜਾਂਦੇ ਆ। ਭੂਆ, ਐਂ ਦੱਸ, ਜਦ ਤੂੰ ਮੇਰੀ ਉਮਰ 'ਚ ਸੀ, ਤੁਹਾਡੇ ਵੇਲੇ ਵੀ ਸੀ ਇਹ ਬਿਮਾਰੀਆਂ?
ਨਾ ਨਾ ਕੁੜੇ, ਸਾਡੇ ਵੇਲੇ ਤਾਂ ਖੁਰਾਕਾਂ ਇੰਨੀਆਂ ਘੈਂਟ ਹੁੰਦੀਆਂ। ਹਾਂ ਹਾਂ ਹਾਂ, ਜਾਂਦੇ ਜਾਂਦੇ ਛੋਲਿਆਂ ਦੀ ਮੁੱਠੀ ਖਾ ਲੈਣੀ, ਕਦੇ ਮੱਕੀ ਦੇ ਦਾਣੇ ਖਾ ਲੈਣੇ। ਸਾਡੇ ਵੇਲੇ ਇਹ ਬਿਮਾਰੀ, ਜੇ ਤਾਪ ਚੜ ਜਾਂਦਾ, ਕੋਸੇ ਪਾਣੀ ਨਾਲ ਨਹਾ ਲੈਂਦੇ, ਚਾਰ ਆਰਾਮ ਆ ਜਾਂਦਾ ਤਾ।
ਅੱਛਾ।
ਹਾਂ, ਅੱਗੇ ਕੋਈ ਬਿਮਾਰੀ ਨਹੀਂ ਤੀ। ਲੈ ਮੇਰੇ 'ਚ ਹੁਣ ਵੀ ਇੰਨੀ ਜਾਨ ਆ, ਮੈਂ ਬੋਰੀ ਲੈ ਕੇ ਕੋਠੇ ਤੇ ਕਿਉਂ ਨਾ ਚੜ ਜਾ।
ਖਾਲੀ ਬੋਰੀ ਕਿ ਭਰੀ ਹੋਈ?
ਖਾਲੀ ਰਹਿੰਦੀ ਹਾਂ।
ਮੈਂ ਵੀ ਕਹਾਂ ਭੂਆ।
ਇੰਨੀ ਜਾਨ ਆ। ਹਾਂ।
ਭੂਆ, ਬੁਖਾਰ ਉਤਰ ਜਾਂਦਾ ਕੋਸੇ ਪਾਣੀ ਨਾਲ ਨਾ?
ਹਾਂ। ਹਾਂ ਹਾਂ, ਉਹ ਤਾਂ ਪੁੱਤ ਥਕੇਵਾ ਹੋ ਜਾਂਦਾ ਹੁੰਦਾ ਬੰਦੇ ਨੂੰ।
ਅੱਛਾ।
ਹਾਂ, ਆਹ ਦੇਖ, ਅਖਬਾਰਾਂ ਦੇ ਵਿੱਚ ਨਹੀਂ ਲਿਖੇ ਹੁੰਦੇ ਆ ਜੇ ਕੀ ਲਿਖੇ ਹੁੰਦੇ ਨੇ ਉਹ ਉਹ ਹਾਂ, ਅੱਖਰ ਵੀ ਅੱਖਾਂ 'ਚ ਆਹ ਪਾਓ, ਜੇ ਦੰਦ ਦੁਖਦਾ ਆਹ ਖਾ ਲਓ, ਲੌਂਗ ਪਾ ਲਓ, ਐਰਾ ਵਗੈਰਾ ਹੈ ਨਾ।
ਅੱਖਰ। ਹਾਂ ਹਾਂ।
ਜੇ ਰੰਗ ਗੋਰਾ ਕਰਨਾ, ਮਾੜੀ ਜਿਹੀ ਹਲਦੀ ਪਾ ਲਓ, ਬੇਸਣ ਪਾ ਲਓ, ਮਲਾਈ ਪਾ ਕੇ ਲੇਪ ਕਰ ਲਓ, ਘੈਂਟਾ ਮੂੰਹ।
ਤਾਂ ਹੀ ਮੈਂ ਵੀ ਕਹਾਂ ਭੂਆ ਤੇਰਾ ਮੂੰਹ ਇੰਨਾ ਲਿਸ਼ ਲਿਸ਼ ਕਾਹਤੋਂ ਕਰਦਾ?
ਹਾਂ, ਦੱਸੀ ਨਾ ਇਹ ਹੁਣ ਤਾਂ ਬਿਊਟੀ ਪਾਰਲਰਾਂ ਦੇ ਇੰਨੀਆਂ ਜਾਂਦੇ ਨੇ, ਇੱਕ ਨਿਕਲਦੀ ਆ, ਇੱਕ ਵੜਦੀ ਆ ਜਾਏ ਖਾਂਦੇ, ਉਹ ਪਤਾ ਨਹੀਂ ਕੀ ਲਾ ਦਿੰਦੇ ਨੇ।
ਲੈ ਭੂਆ, ਤੈਨੂੰ ਬਿਊਟੀ ਪਾਰਲਰਾਂ ਦੀ ਗੱਲ ਦੱਸਾਂ।
ਹਾਂ।
ਮੇਰੀ ਯਾਦ ਆ ਗਈ। ਇੱਕ ਬੰਦਾ ਆਪਣੀ ਜਨਾਨੀ ਨੂੰ ਲੈ ਕੇ ਆਇਆ ਬਿਊਟੀ ਪਾਰਲਰ ਦੇ।
ਅੱਛਾ।
ਜਦੋਂ ਲੈ ਕੇ ਆਇਆ, ਜਦ ਤਾਂ ਜਮਾ ਹੀ ਮਤਲਬ ਦੇਖਣ ਨੂੰ ਦਿਲ ਨਾ ਕਰੇ, ਇਹੋ ਜੀ ਜਨਾਨੀ।
ਅੱਛਾ।
ਬੰਦਾ ਕਹਿੰਦਾ, ਚੱਲ ਤੂੰ ਤਿਆਰ ਹੋ ਕੇ ਆ, ਮੈਂ ਉਰੇ ਬਹਿਣਾ ਇੰਨੇ।
ਅੱਛਾ।
ਲੈ ਵੀ 2-3 ਘੰਟੇ ਬਾਅਦ ਬਾਹਰ ਆਈ।
ਓਹੋ, ਅੱਛਾ।
ਜਦ ਆਈ, ਬੰਦਾ ਕਹਿੰਦਾ, ਤੂੰ ਤਾਂ ਮੇਰੀ ਘਰ ਵਾਲੀ ਨਹੀਂ ਹੈਗੀ।
ਬੂ ਮੈਂ ਮੱਝ, ਫੇਰ ਭਾਈ?
ਫੇਰ ਕੀ, ਉਹਨਾਂ ਦਾ ਤਾਂ ਕਲੇਸ਼ ਪੈ ਗਿਆ, ਕੁੱਤ ਕਲੇਸ਼।
ਲੈ।
ਉਹ ਤਾਂ ਏਡੀ ਸੋਹਣੀ ਬਣਾ ਕੇ ਕੱਢੀ ਬਿਊਟੀ ਪਾਰਲਰ ਵਾਲਿਆਂ ਨੇ।
ਅੱਛਾ।
ਬੰਦਾ ਕਹਿੰਦਾ, ਮੈਂ ਤਾਂ ਸੜੀ ਜਿਹੀ ਨੂੰ ਲੈ ਕੇ ਆਇਆ ਸੀ, ਮੇਰੀ ਤਾਂ ਤੂੰ ਘਰ ਵਾਲੀ ਨਹੀਂ ਹੈਗੀ।
ਹਾਂ।
ਲੈ ਵੀ ਉਹਨਾਂ ਦਾ ਤਾਂ ਕੁੱਤ ਕਲੇਸ਼ ਪੈ ਗਿਆ।
ਓਹੋ।
ਮੈਂ ਉੱਥੇ ਸੀ। ਫਿਰ ਉਹ ਕਹਿੰਦਾ, ਪਹਿਲਾਂ ਮੂੰਹ ਧੋ ਕੇ ਦਿਖਾ, ਜੇ ਤਾਂ ਤੂੰ ਉਹੀ ਹੋਈ ਤਾਂ ਤੈਨੂੰ ਘਰ ਲੈ ਕੇ ਜਾਊਂ, ਨਹੀਂ ਮੈਂ ਤਾਂ ਲੈ ਕੇ ਨਹੀਂ ਜਾਂਦਾ। ਵਿਚਾਰੀ ਦਾ ਇੰਨਾ ਹਜ਼ਾਰ ਦਾ ਮੇਕਅਪ ਕਰਿਆ, ਉੱਥੇ ਹੀ ਮੂੰਹ ਧਵਾਤਾ।
ਓਹੋ।
ਫਿਰ ਕਹਿੰਦਾ, ਹਾਂ ਤੂੰ ਹੀ ਆ।
ਨਹੀਂ, ਮੈਂ ਤਾਂ ਹੀ ਤਾਂ ਮੈਂ ਨਹੀਂ ਜਾਂਦੀ ਖੇ ਖਾਣ ਉੱਥੇ ਬਿਊਟੀ ਪਾਰਲਰ ਦੇ। ਬਿਊਟੀ ਪਾਰਲਰ ਦੇ ਮੈਂ ਤਾਂ ਨਹੀਂ ਜਾਂਦੀ, ਜੇ ਮੈਂ ਬਾਗੀ ਕਿਤੇ ਮੇਰਾ ਵੀ ਰੰਗ ਰੂਪ ਨਾ ਬਦਲਣਾ, ਮੈਨੂੰ ਤਾਂ ਤੁਹਾਡਾ ਫੁੱਫੜ ਮਾਰ ਕੇ ਖਾਉ ਸਾਡੇ ਘਰ ਤੂੰ ਘਰੋਂ।
ਉਹ ਤੈਨੂੰ ਕੀ ਲੋੜ ਹੈ ਬਿਊਟੀ ਪਾਰਲਰ ਤੇ ਜਾਂਦੀ? ਤੂੰ ਤਾਂ ਪਹਿਲਾਂ ਏਡੀ ਸੋਹਣੀ ਆ, ਰੰਗ ਤਾਂ ਦੇਖ ਕਿੱਡਾ ਚਿੱਟਾ ਤੇਰਾ, ਲਾਲ ਟਮਾਟਰ ਵਰਗੀਆਂ ਤਾਂ ਤੇਰੀਆਂ ਗੱਲਾਂ ਹੋਈਆਂ ਪਈਆਂ।
ਚੱਲ ਕੋਈ ਨਾ, ਕੋਈ ਨਾ। ਇਹ ਲਾਲ ਟਮਾਟਰ ਵਰਗੀਆਂ ਤਾਂ ਪਈਆਂ ਨੇ, ਤੁਹਾਡੇ ਫੁੱਫੜ ਨਾ ਕਦੇ ਕਦੇ ਕੋਈ ਜਦੋਂ ਮੇਰੇ ਆਖੇ ਲੱਗਦਾ, ਉਦੋਂ ਮੈਨੂੰ ਗੁੱਸਾ ਆ ਜਾਂਦਾ। ਇਹ ਗੁੱਸੇ ਨਾਲ ਲਾਲ ਹੁੰਦੀਆਂ ਨੇ।
ਫਿਰ ਹੁਣ ਤੈਨੂੰ ਗੁੱਸਾ ਆ ਰਿਹਾ ਫੁੱਫੜ ਤੇ?
ਹਾਂ, ਗੁੱਸਾ ਆਉਂਦਾ।
ਕਿਉਂ, ਗੁੱਸਾ ਕਾਹਤੋਂ ਹੁੰਨੀ ਆ ਫੁੱਫੜ ਨੂੰ?
ਕੋਈ ਨਾ, ਮਾੜਾ ਮੋਟਾ ਤਾਂ ਚੱਲਦਾ ਰਹਿੰਦਾ। ਸਿਆਣੇ ਕਹਿੰਦੇ ਨੇ, ਦੋ ਭਾਂਡੇ ਖੜਕਦੇ ਹੋਣ ਉੱਥੇ ਪਿਆਰ ਵੱਧਦਾ ਹੁੰਦਾ ਬੋਲੀਏ।
ਆਹੋ।
ਆਹੋ।
ਹੋਰ ਸੁਣਾ ਭੂਆ।
ਬਸ ਜਾਂਦੀ ਤੀ ਹੁਣ, ਮੈਂ ਕਿਹਾ ਜਾਇਆ ਮੈਂ ਚੱਲ ਇੱਧਰ ਨੂੰ ਸ਼ਹਿਰ ਤੱਕ।
ਅੱਛਾ, ਸ਼ਹਿਰ ਕੀ ਕਰਨ ਜਾ ਰਹੀ ਆ?
ਨਹੀਂ, ਆਪਣਾ ਕਿਹੜਾ ਕਿਰਾਇਆ ਲੱਗਦਾ।
ਅੱਛਾ।
ਕਿਰਾਇਆ ਤਾਂ ਮੇਰਾ ਵੀ ਨਹੀਂ ਲੱਗਦਾ, ਮੈਂ ਕਹਿੰਦੀ ਆ ਫਿਰ ਮੈਂ ਵੀ ਚੱਲ ਪੈਨੀ ਆ।
ਚੱਲ ਵੜ।
ਫਿਰ ਮੈਂ ਕਹਿੰਦੀ ਆ ਸੂਟ ਸਾਟ ਲਿਆਉਣੀ ਆ।
ਅੱਛਾ ਹਾਂ, ਸੂਟ ਨਾਲੇ ਹੁਣ ਨਾ ਅੱਗੇ ਦੁਸਹਿਰਾ ਤੇ ਦੀਵਾਲੀ ਆ ਰਹੀ ਆ, ਹੁਣ ਸਸਤੇ ਹੋਣਗੇ ਸੂਟ।
ਆਹੋ, ਸੇਲਾਂ ਬਥੇਰੀਆਂ ਲੱਗਣਗੀਆਂ।
500 ਵਾਲਾ 150 ਦੀ ਦੇਣਗੇ ਹੁਣ ਤਾਂ।
ਸਹੀ ਗੱਲ ਆ।
ਹਾਂ, ਮਾਦੀਆਂ ਸਕੀਮ ਨੂੰ, ਤਾਂ ਹੀ ਕੁੱਤੇ ਨਹੀਂ ਖਾਂਦੇ ਫੀਮ ਨੂੰ। ਚੱਲੀਏ ਫਿਰ?
ਚੱਲਦੇ ਆ।
ਚੱਲ। ਹਾਂ।
ਹੋਰ?
ਬਸ ਲੋਟ ਆਂ, ਬਾਗੋ ਬਾਗ ਆਂ।
ਆ ਜਿਹੜੇ ਆਪਣੀ ਵੀਡੀਓ ਦੇਖ ਰਹੇ ਨੇ ਵਿਚਾਰੇ।
ਉਹ ਤੁਹਾਡੇ ਕੋਲ ਭਾਈ ਸਤਿ ਸ੍ਰੀ ਅਕਾਲ, ਮੈਂ ਤਾਂ ਦੇਖੇ ਨਹੀਂ ਸੀਗੇ।
ਸਤਿ ਸ੍ਰੀ ਅਕਾਲ ਭਾਈ।
ਹਾਂ ਭਾਈ।
ਇਹਨਾਂ ਨੂੰ ਵੀ ਕੋਈ ਸਲਾਹ ਦੇ ਦੇ, ਹੁਣ ਤਿਉਹਾਰ ਆ ਰਹੇ ਨੇ।
ਮੈਂ ਤੁਹਾਨੂੰ ਐਂ ਕਹਿਨੀ ਆ, ਅੱਗੇ ਇਹ ਆ ਰਹੇ ਨੇ ਤਿਉਹਾਰ, ਉਹ ਨੇ ਮਹਿੰਗੇ। ਹੈਂ, ਮਹਿੰਗਾਈ ਹੈਗੀ ਜ਼ਿਆਦੇ, ਹੈਨਾ? ਤੇ ਮੈਂ ਕਹਿਨੀ ਆ ਖਰਚ ਸੋਚ ਸਮਝ ਕੇ ਵੀ ਕਰਿਆ ਕਰੋ। ਅੱਛਾ ਪੁੱਤ, ਹਾਂ।
ਨਾਲੇ ਹੁਣ ਜਿਹੜੇ ਤਿਉਹਾਰ ਨੇ ਉਹ ਤਾਂ ਰਹਿ ਹੀ ਪੈਸੇ ਵਾਲਿਆਂ ਦੇ ਗਏ।
ਹੋਰ ਭਾਈ, ਹੋਰ।
ਗਰੀਬ ਬੰਦੇ ਦਾ ਕਿਹੜਾ ਤਿਉਹਾਰ ਹੈ?
ਨਾ, ਨਾ, ਨਾ।
ਗਰੀਬ ਬੰਦਾ ਤਾਂ ਊਈਂ ਨਹੀਂ ਤਿਉਹਾਰ ਮਨਾ ਸਕਦਾ।
ਹੋਰ ਭਾਈ, ਹੋਰ, ਔਖਾ।
ਸਾਰੀਆਂ ਚੀਜ਼ਾਂ ਇੰਨੀਆਂ ਮਹਿੰਗਾਈ, ਇੰਨੇ ਇੰਨੇ ਟੈਕਸ ਲੱਗੇ ਹੋਏ ਨੇ।
ਹਾਂ।
ਜਿੰਨਾ ਕੁ ਵਿਚਾਰਾ ਕਮਾਂਦਾ ਹੈ, ਓਨਾ ਕੁ ਲੱਗ ਜਾਂਦਾ ਹੈ।
ਹਾਂ।
ਹੈਨਾ?
ਚਲੋ ਕੋਈ ਨਾ ਭਾਈ, ਇਹ ਤੁਸੀਂ ਬੱਬਲ kaur ਤੇ ਬੀਬੋ ਭੂਆ ਦੇ ਚੈਨਲ ਨੂੰ ਬੱਬਲ ਦੇ ਜਾਨੀ ਸਬਸਕ੍ਰਾਈਬ ਕਰਿਆ ਕਰੋ।
ਸਬਸਕ੍ਰਾਈਬ ਕਰ ਲਓ। ਸਕ੍ਰੈਬ ਨਹੀਂ ਹੁੰਦਾ ਭੂਆ, ਕਿੰਨੀ ਵਾਰੀ ਸਮਝਾ ਲਿਆ, ਸਬਸਕ੍ਰਾਈਬ ਹੁੰਦਾ।
ਸਬਸਕ੍ਰਾਈਬ ਕਰੋ ਤੇ ਮੋਹ ਮੁਹੱਬਤ ਕਰੋ ਤੇ ਕੀ
ਓਹੋ, ਕਹਿੰਦੇ, ਚੈਨਲ ਨੂੰ ਮੋਹ ਮੁਹੱਬਤ ਕਿਉਂ ਕਰੇਂਗੇ, ਸਾਨੂੰ ਕਰੋ।
ਆਹੋ, ਆਹੋ, ਫਿਰ ਉਹੀ ਕੀ ਕਹਿੰਦੇ, ਦੱਬ ਕੇ ਚੈਲੰਜ ਕਰੋ ਖਾਨੀ ਕੀ ਕਹਿੰਦੇ।
ਚੈਲੰਜ।
ਹਾਂ।
ਬੈਲ ਆਈਕਨ ਪ੍ਰੈਸ ਕਰ ਦਿਓ।
ਆਹੋ, ਆਈਕਨ ਪ੍ਰੈਸ ਕਰ ਦਿਓ।
ਹਾਂ, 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 ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜੇ। ਹੋਰ ਦੱਸ ਭੂਆ।
ਬਸ।
ਵੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ। ਤੇ ਕਮੈਂਟ ਕਰਕੇ ਦੱਸਿਓ ਸਾਡੀ ਜੋੜੀ ਕਿਵੇਂ ਲੱਗਦੀ ਆ।
ਹਾਂ।
ਭੂਆ ਬੜੀ ਪਸੰਦ ਕਰਦੇ ਨੇ ਲੋਕ ਆਪਾਂ ਨੂੰ।
Okay, bye. I love you ਸਾਰਿਆਂ ਨੂੰ ਭਾਈ।
Love you, bye, Sat Sri ਅਕਾਲ।
ਸਤਿ ਸ੍ਰੀ ਅਕਾਲ।